ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਜਿਹੜੇ ਪੰਜਾਬ ਦੇ ਨਿਵਾਸੀ ਹਨ, ਉਹਨਾਂ ਨੂੰ ਜਿਹੜੀ ਕਿ ਛੇ ਸੌ ਯੂਨਿਟ ਦੀ ਬਿਜਲੀ ਦੀ ਸੁਵਿਧਾ ਮੁਫਤ ਦਿੱਤੀ ਗਈ ਹੈ, ਉਸ ਦੇ ਨਾਲ ਨਾਲ ਉਹਨਾਂ ਨੂੰ ਇਹ ਵੀ ਹਦਾਇਤਾਂ ਜਾਰੀ ਕੀਤੀਆਂ ਗਈਆਂ, ਅਪੀਲ ਕੀਤੀ ਗਈ ਹੈ ਕਿ ਉਹ ਜਿਹੜੀ ਬਿਜਲੀ ਦੀ ਸਪਲਾਈ ਹੈ ਉਸ ਨੂੰ ਲੋੜ ਦੇ ਅਨੁਸਾਰ ਹੀ ਯੂਜ਼ ਕਰਨ, ਉਸ ਦੀ ਦੁਰਵਰਤੋਂ ਨਾ ਕੀਤੀ ਜਾਵੇ। ਇਸ ਦੀਆਂ ਹਦਾਇਤਾਂ ਜਾਰੀ ਕਰਨ ਵਾਲਾ ਜਿਹੜਾ ਬਿਜਲੀ ਵਿਭਾਗ ਹੈ, ਉਹ- ਉਸ ਵੱਲੋਂ ਹੀ ਜਿਹੜੀਆਂ ਕਿ ਜਦੋਂ ਮਿਸਯੂਜ਼ ਕਰਨਾ ਬੱਤੀ ਦਾ ਸਾਹਮਣੇ ਆਵੇ ਤਾਂ ਦੀਵੇ ਥੱਲੇ ਹਨੇਰਾ ਹੋਣ ਦੀ ਕਹਾਵਤ ਨੂੰ ਸੱਚ ਕਹਾਉਂਦਾ ਹੈ। ਇਸੇ ਤਰ੍ਹਾਂ ਉਪ ਚੀਫ ਇੰਜੀਨੀਅਰ ਜਿਹੜੇ ਕਿ ਐਸਸੀ ਪਾਵਰ ਕਾਰਪੋਰੇਸ਼ਨ ਦੇ ਦਫ਼ਤਰ ਵਿੱਚ ਕੁਝ ਅਜਿਹੀਆਂ ਤਸਵੀਰਾਂ ਵੇਖਣ ਨੂੰ ਮਿਲੀਆਂ, ਜਿੱਥੇ ਕਿ ਜਿਹੜੇ ਸਰਕਾਰੀ ਕਰਮਚਾਰੀ ਹਨ, ਇਸ ਦਫ਼ਤਰ ਵਿੱਚ ਤੈਨਾਤ ਹਨ, ਉਹਨਾਂ ਵੱਲੋਂ ਆਪਣੇ ਕਮਰਿਆਂ ਵਿੱਚ ਜਿਹੜੀ ਕਿ ਬਿਜਲੀ ਹੈ ਉਸ ਨੂੰ ਨਿਰਵਿਘਨ ਚਾਲੂ ਰੱਖਦੇ ਹੋਏ ਆਪ ਕਿਤੇ ਗਾਇਬ ਨਜ਼ਰ ਆਏ। ਜਦੋਂ ਇਸ ਸੰਬੰਧੀ ਉਪ ਚੀਫ ਇੰਜੀਨੀਅਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਇਸ ਨੂੰ ਦੱਸਿਆ ਕਿ ਇਹ ਸਭ ਗਲਤ ਹੈ, ਅਜਿਹਾ ਕਰਨ ਵਾਲੇ ਕਰਮਚਾਰੀਆਂ ਨੂੰ ਉਹ ਸਖਤ ਚੇਤਾਵਨੀ ਜਾਰੀ ਕਰਨਗੇ। ਰਮਨ ਚਾਵਲਾ, ਜਗਬਾਣੀ ਟੀਵੀ, tarn taran.
ਅ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮੋਹਤਮ ਸਿੰਘ ਹੈ। ਮੈਂ Deputy Chief Engineer Punjab State Power Corporation Limited Circle Tarn Taran ਵਿਖੇ ਤੈਨਾਤ ਹਾਂ। ਅ, ਵੈਸੇ ਤਾਂ ਅੱਧੇ ਘੰਟੇ ਦੇ ਲਈ ਹੀ ਅ, ਇਹਨਾਂ ਦਾ ਲੰਚ ਟਾਈਮ ਹੁੰਦਾ, ਪਰ ਜੇਕਰ ਆਪਣੇ ਕਮਰੇ ਨੂੰ ਛੱਡ ਕੇ ਜਾਣਾ ਹੋਵੇ ਤਾਂ ਉਸ ਕਰਮਚਾਰੀ ਨੂੰ ਚਾਹੀਦਾ ਕਿ ਆਪਣਾ ਅ, ਜਿਹੜਾ ਪੱਖਾ ਬੰਦ ਕਰਕੇ ਜਾਵੇ, ਜਾਂ ਲਾਈਟ ਤਾਂ ਚਲੋ ਦਿਨ ਵੇਲੇ ਨਹੀਂ ਬੰਦ ਕੀਤੀ ਜਾ ਸਕਦੀ, ਪਰ ਪੱਖਾ ਜ਼ਰੂਰ ਜਾਂ ਏਸੀ ਬੰਦ ਕਰ ਦੇਣਾ ਚਾਹੀਦਾ। ਏਸੀ ਤਾਂ ਮੇਰੇ ਕੋਲ ਹੀ ਹੁੰਦਾ, ਮੇਰੀ ਆਦਤ ਇਹੋ ਜਿਹੀ ਹੈ ਕਿ ਮੈਂ ਜਾਣ ਲੱਗਿਆ ਜ਼ਰੂਰ ਬੰਦ ਕਰਦਾ, ਪਰ ਮੇਰੇ ਜੇ ਕਰਮਚਾਰੀ ਕਿਸੇ ਨੇ ਇਹੋ ਜਿਹੀ ਕੀਤੀ ਤਾਂ ਮੈਂ ਉਹਨੂੰ ਜ਼ਰੂਰ ਅਵੇਅਰ ਕਰੂੰਗਾ ਕਿ ਅੱਗੇ ਤੋਂ ਇਸ ਤਰ੍ਹਾਂ ਦਾ ਨਾ ਕੰਮ ਕੀਤਾ ਜਾਵੇ।
ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਜਿਹੜੇ ਪੰਜਾਬ ਦੇ ਨਿਵਾਸੀ ਹਨ, ਉਹਨਾਂ ਨੂੰ ਜਿਹੜੀ ਕਿ ਛੇ ਸੌ ਯੂਨਿਟ ਦੀ ਬਿਜਲੀ ਦੀ ਸੁਵਿਧਾ ਮੁਫਤ ਦਿੱਤੀ ਗਈ ਹੈ, ਉਸ ਦੇ ਨਾਲ ਨਾਲ ਉਹਨਾਂ ਨੂੰ ਇਹ ਵੀ ਹਦਾਇਤਾਂ ਜਾਰੀ ਕੀਤੀਆਂ ਗਈਆਂ, ਅਪੀਲ ਕੀਤੀ ਗਈ ਹੈ ਕਿ ਉਹ ਜਿਹੜੀ ਬਿਜਲੀ ਦੀ ਸਪਲਾਈ ਹੈ ਉਸ ਨੂੰ ਲੋੜ ਦੇ ਅਨੁਸਾਰ ਹੀ ਯੂਜ਼ ਕਰਨ, ਉਸ ਦੀ ਦੁਰਵਰਤੋਂ ਨਾ ਕੀਤੀ ਜਾਵੇ। ਇਸ ਦੀਆਂ ਹਦਾਇਤਾਂ ਜਾਰੀ ਕਰਨ ਵਾਲਾ ਜਿਹੜਾ ਬਿਜਲੀ ਵਿਭਾਗ ਹੈ, ਉਹ- ਉਸ ਵੱਲੋਂ ਹੀ ਜਿਹੜੀਆਂ ਕਿ ਜਦੋਂ ਮਿਸਯੂਜ਼ ਕਰਨਾ ਬੱਤੀ ਦਾ ਸਾਹਮਣੇ ਆਵੇ ਤਾਂ ਦੀਵੇ ਥੱਲੇ ਹਨੇਰਾ ਹੋਣ ਦੀ ਕਹਾਵਤ ਨੂੰ ਸੱਚ ਕਹਾਉਂਦਾ ਹੈ। ਇਸੇ ਤਰ੍ਹਾਂ ਉਪ ਚੀਫ ਇੰਜੀਨੀਅਰ ਜਿਹੜੇ ਕਿ ਐਸਸੀ ਪਾਵਰ ਕਾਰਪੋਰੇਸ਼ਨ ਦੇ ਦਫ਼ਤਰ ਵਿੱਚ ਕੁਝ ਅਜਿਹੀਆਂ ਤਸਵੀਰਾਂ ਵੇਖਣ ਨੂੰ ਮਿਲੀਆਂ, ਜਿੱਥੇ ਕਿ ਜਿਹੜੇ ਸਰਕਾਰੀ ਕਰਮਚਾਰੀ ਹਨ, ਇਸ ਦਫ਼ਤਰ ਵਿੱਚ ਤੈਨਾਤ ਹਨ, ਉਹਨਾਂ ਵੱਲੋਂ ਆਪਣੇ ਕਮਰਿਆਂ ਵਿੱਚ ਜਿਹੜੀ ਕਿ ਬਿਜਲੀ ਹੈ ਉਸ ਨੂੰ ਨਿਰਵਿਘਨ ਚਾਲੂ ਰੱਖਦੇ ਹੋਏ ਆਪ ਕਿਤੇ ਗਾਇਬ ਨਜ਼ਰ ਆਏ। ਜਦੋਂ ਇਸ ਸੰਬੰਧੀ ਉਪ ਚੀਫ ਇੰਜੀਨੀਅਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਇਸ ਨੂੰ ਦੱਸਿਆ ਕਿ ਇਹ ਸਭ ਗਲਤ ਹੈ, ਅਜਿਹਾ ਕਰਨ ਵਾਲੇ ਕਰਮਚਾਰੀਆਂ ਨੂੰ ਉਹ ਸਖਤ ਚੇਤਾਵਨੀ ਜਾਰੀ ਕਰਨਗੇ। ਰਮਨ ਚਾਵਲਾ, ਜਗਬਾਣੀ ਟੀਵੀ, tarn taran.
ਅ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮੋਹਤਮ ਸਿੰਘ ਹੈ। ਮੈਂ Deputy Chief Engineer Punjab State Power Corporation Limited Circle Tarn Taran ਵਿਖੇ ਤੈਨਾਤ ਹਾਂ। ਅ, ਵੈਸੇ ਤਾਂ ਅੱਧੇ ਘੰਟੇ ਦੇ ਲਈ ਹੀ ਅ, ਇਹਨਾਂ ਦਾ ਲੰਚ ਟਾਈਮ ਹੁੰਦਾ, ਪਰ ਜੇਕਰ ਆਪਣੇ ਕਮਰੇ ਨੂੰ ਛੱਡ ਕੇ ਜਾਣਾ ਹੋਵੇ ਤਾਂ ਉਸ ਕਰਮਚਾਰੀ ਨੂੰ ਚਾਹੀਦਾ ਕਿ ਆਪਣਾ ਅ, ਜਿਹੜਾ ਪੱਖਾ ਬੰਦ ਕਰਕੇ ਜਾਵੇ, ਜਾਂ ਲਾਈਟ ਤਾਂ ਚਲੋ ਦਿਨ ਵੇਲੇ ਨਹੀਂ ਬੰਦ ਕੀਤੀ ਜਾ ਸਕਦੀ, ਪਰ ਪੱਖਾ ਜ਼ਰੂਰ ਜਾਂ ਏਸੀ ਬੰਦ ਕਰ ਦੇਣਾ ਚਾਹੀਦਾ। ਏਸੀ ਤਾਂ ਮੇਰੇ ਕੋਲ ਹੀ ਹੁੰਦਾ, ਮੇਰੀ ਆਦਤ ਇਹੋ ਜਿਹੀ ਹੈ ਕਿ ਮੈਂ ਜਾਣ ਲੱਗਿਆ ਜ਼ਰੂਰ ਬੰਦ ਕਰਦਾ, ਪਰ ਮੇਰੇ ਜੇ ਕਰਮਚਾਰੀ ਕਿਸੇ ਨੇ ਇਹੋ ਜਿਹੀ ਕੀਤੀ ਤਾਂ ਮੈਂ ਉਹਨੂੰ ਜ਼ਰੂਰ ਅਵੇਅਰ ਕਰੂੰਗਾ ਕਿ ਅੱਗੇ ਤੋਂ ਇਸ ਤਰ੍ਹਾਂ ਦਾ ਨਾ ਕੰਮ ਕੀਤਾ ਜਾਵੇ।